ਦੀਵਾਲੀ ਦਾ ਤਿਉਹਾਰ, ਜਿੱਦਾਂ ਕਿ ਆਪਾਂ ਸਭ ਜਾਣਦੇ ਹਾਂ, ਬੜੀ ਧੂਮ-ਧਾਮ ਦੇ ਨਾਲ ਸਾਰੇ ਸੰਸਾਰ ਦੇ ਵਿੱਚ ਮਨਾਇਆ ਜਾਂਦਾ ਹੈ। ਇਹ ਤਿਉਹਾਰ ਦੀ ਮਾਨਤਾ ਆਪਾਂ ਨੂੰ ਪਤਾ ਹੀ ਹੈ, 14 ਸਾਲ ਬਾਅਦ ਸਾਡੇ ਭਗਵਾਨ ਸ਼੍ਰੀ ਰਾਮਚੰਦਰ ਜੀ, ਉਹਨਾਂ ਦੇ ਨਾਲ ਸਾਡੀ ਸੀਤਾ ਮਾਤਾ 14 ਸਾਲ ਦਾ ਬਨਵਾਸ ਕੱਟ ਕੇ ਅਯੋਧਿਆ 'ਚ ਆਏ ਸੀ ਔਰ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਦੇਸੀ ਘੀ ਦੇ ਦੀਵੇ ਜਗਾਏ ਸੀ। ਇਹ ਉਹਨਾਂ ਦੀ ਖੁਸ਼ੀ ਦੇ ਵਿੱਚ, ਆਉਣ ਦੀ ਖੁਸ਼ੀ ਦੇ ਵਿੱਚ, ਬਦੀ ਤੇ ਨੇਕੀ ਦੀ ਜਿੱਤ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈ। ਇਸ ਦਿਨ ਆਪਾਂ ਨੂੰ ਜਿੱਦਾਂ ਚਾਹੀਦਾ ਹੈ ਵੀ ਆਪਾਂ ਕੋਈ ਨਾ ਕੋਈ ਪ੍ਰਣ ਕਰੀਏ ਕਿ ਆਪਾਂ ਜਿਹੜੇ ਆ ਭੈੜੇ ਕੰਮ ਹੈ, ਉਹਨਾਂ ਤੋਂ ਬਚ ਕੇ ਅੱਛੇ ਕੰਮਾਂ ਵੱਲ ਚੱਲੀਏ। ਜਿੱਦਾਂ ਕਿ ਆਪਾਂ ਦੇਖਦੇ ਹਾਂ ਪੁਰਾਣੇ ਹਿਸਟਰੀ ਦੇ ਵਿੱਚ ਸਾਡੇ ਭਗਵਾਨ ਰਾਮਚੰਦਰ ਜੀ, ਉਹਨਾਂ ਨੇ 14 ਸਾਲ ਜੰਗਲਾਂ ਦੇ ਵਿੱਚ ਜਿੱਦਾਂ ਵੀ ਹੈ ਤਪੱਸਿਆ ਕੀਤੀ ਔਰ ਉਹ ਤੋਂ ਬਾਅਦ ਆਪਾਂ ਰਾਵਣ ਨੂੰ ਉੱਥੇ ਮਾਰ ਕੇ ਜਿੱਤ ਪ੍ਰਾਪਤ ਕੀਤੀ ਕਿ ਜਿਹੜਾ ਸ੍ਰੀ ਸੀਤਾ ਮਾਤਾ ਨੂੰ ਚੁਰਾ ਕੇ ਲੈ ਗਿਆ ਸੀ। ਅੱਜ ਦਾ ਜਿਹੜਾ ਇਹ ਤਿਉਹਾਰ ਹੈ, ਬੜੀ ਸ਼ਰਧਾ ਤੇ ਸਨਮਾਨ ਸਹਿਤ ਪੂਰੇ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਹੈ। ਆਪਾਂ ਦੇਖਦੇ ਹਾਂ ਕਿ ਇਹਦੇ ਵਿੱਚ ਅਸੀਂ ਆਪਣੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਇਸ ਤਿਉਹਾਰ ਦੀ ਧੂਮਧਾਮ ਨਾਲ ਮਨਾਉਣ ਤੇ ਬਹੁਤ ਵਧੀਆ ਅਸੀਂ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ। ਅਸੀਂ ਦੇਖਦੇ ਹਾਂ ਇਸ ਦਿਨ ਲੋਕ ਘਰ ਦੇ ਵਿੱਚ ਦੀਵੇ ਜਗਾਉਂਦੇ ਆ, ਮਠਿਆਈਆਂ ਲਿਆਂਦੇ ਆ, ਪਟਾਕੇ ਵਜਾਉਂਦੇ ਆ ਔਰ ਲੋਕਾਂ ਨੂੰ ਅਸੀਂ ਕਹਿੰਦੇ ਆ ਵੀ ਇਹ ਜਿਹੜੇ ਪਟਾਕਿਆਂ ਤੋਂ ਵੀ ਸਾਵਧਾਨ ਰਹੋ ਔਰ ਖਾਸ ਕਰਕੇ ਇਹਦੇ ਨਾਲ ਪ੍ਰਦੂਸ਼ਣ ਬੜਾ ਫੈਲਦਾ ਹੈ ਔਰ ਆਪਾਂ ਇਹ ਜਿਹੜਾ ਬੜੀ ਸਾਦਗੀ ਨਾਲ ਤਿਉਹਾਰ ਮਨਾਈਏ, ਜਿਹਦੇ ਨਾਲ ਪ੍ਰਦੂਸ਼ਣ ਤੋਂ ਵੀ ਬਚੀਏ। ਔਰ ਜਦੋਂ ਦੀਵਾਲੀ ਆਉਂਦੀ ਹੈ, ਆਪਾਂ ਦੇਖਦੇ ਹਾਂ ਬਹੁਤ ਵੱਡਾ ਸਾਡਾ ਜਿਹੜਾ ਆਕਾਸ਼ ਹੈ ਉਹ ਪ੍ਰਦੂਸ਼ਿਤ ਹੋ ਜਾਂਦਾ ਹੈ ਔਰ ਲੋਕਾਂ ਨੂੰ ਸਾਹ ਲੈਣ 'ਚ ਵੀ ਪ੍ਰੋਬਲਮ ਆਉਂਦੀ ਹੈ। ਇਸ ਲਈ ਅਸੀਂ ਕਹਿੰਦੇ ਹਾਂ ਵੀ ਇਹਦੀ ਲੋਕ ਜਿਹੜੀ ਹੈ ਥੋੜ੍ਹੀ ਜਿਹੀ ਨੇੜੇ ਲੈ ਕੇ ਆਉਣ ਕਿ ਆਪਾਂ ਜਿਹੜੇ ਆ ਇਹਦੇ ਵਿੱਚ ਘੱਟ ਪਟਾਕੇ ਜਿਹੜੇ ਆ ਬਚਾ ਕੇ ਆਪਾਂ ਜਿਹੜਾ ਇਹ ਤਿਉਹਾਰ ਨੂੰ ਮਨਾਈਏ, ਨਾ ਕਿ ਪ੍ਰਦੂਸ਼ਿਤ ਕਰੀਏ ਵਾਤਾਵਰਨ ਨੂੰ। ਇੰਨਾ ਕੁਛ ਕਹਿੰਦਾ ਹੋਇਆ ਮੈਂ ਭਾਰਤੀ ਜਨਤਾ ਪਾਰਟੀ ਦਾ ਵਾਈਸ ਪ੍ਰਧਾਨ ਪੰਜਾਬ OBC ਮੋਰਚੇ ਦਾ ਹੋਣ ਕਰਕੇ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਔਰ ਖਾਸ ਕਰਕੇ ਜਿੰਨੇ ਵੀ ਸਾਡੇ ਹਲਕਾ ਪੂਰਬੀ ਦੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਦਿਨ ਜਿਹੜਾ ਤੁਹਾਨੂੰ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਬੱਚਿਆਂ ਨੂੰ ਖਾਸ ਕਰਕੇ ਕਹਿਣਾ, ਨਸ਼ਿਆਂ ਦੀ ਇੱਕ ਲਤ ਜਿਹੜੀ ਹੈ, ਬਹੁਤ ਭੈੜੀ ਸਾਡੇ ਪੰਜਾਬ 'ਚ ਆ ਗਈ ਹੈ। ਆਪਾਂ ਪ੍ਰਣ ਲਈਏ ਕਿ ਆਪਾਂ ਕਿਸੇ ਨੇ ਵੀ ਨਸ਼ੇ ਦੇ ਕੋਲ ਨਹੀਂ ਜਾਣਾ ਔਰ ਆਪਣੇ ਬੱਚਿਆਂ ਨੂੰ ਵੀ ਇਹਨਾਂ ਤੋਂ ਦੂਰ ਰੱਖੀਏ ਔਰ ਪ੍ਰਣ ਲੈ ਕੇ ਚੱਲੀਏ ਵੀ ਆਪਾਂ ਨਸ਼ਾ ਮੁਕਤ ਪੰਜਾਬ ਜਿਹੜਾ ਉਹ ਬਣਾਉਣਾ ਹੈ। ਇਹਦੇ ਵਿੱਚ ਦੀਵਾਲੀ ਦੀਆਂ ਤੁਹਾਨੂੰ ਫਿਰ ਬਹੁਤ ਬਹੁਤ ਸ਼ੁਭਕਾਮਨਾਵਾਂ।